ਜਲੰਧਰ ਜਿਮਨੀ ਚੋਣ ਨੂੰ ਲੈ ਕੇ ਹਰ ਇੱਕ ਸਿਆਸੀ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ। ਗੱਲ ਕੀਤੀ ਜਾਵੇ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਅਤੇ ਹਲਕਾ ਸਨੌਰ ਤੋਂ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੀ ਰਹਿਨੁਮਾਈ ਹੇਠ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਦੇ ਸਾਰੇ ਅਹੁਦੇਦਾਰ ਅਤੇ ਮੈਂਬਰ ਸਹਿਬਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਤੇ ਨੈਸ਼ਨਲ ਜਨਰਲ ਸੈਕਟਰੀ ਸੰਦੀਪ ਪਾਠਕ ਨੂੰ ਜਲੰਧਰ ਦੀ ਹਵੇਲੀ ਦੇ ਵਿੱਚ ਮਿਲੇ, ਜਿੱਥੇ ਉਹਨਾਂ ਦੇ ਵੱਲੋਂ ਆਪਣੀਆਂ ਮੁਸ਼ਕਿਲਾਂ ਦੱਸੀਆਂ ਗਈਆਂ ਤੇ ਇਹਨਾਂ ਮੁਸ਼ਕਿਲਾਂ ਨੂੰ ਸੁਣਨ ਤੋਂ ਬਾਅਦ ਨੈਸ਼ਨਲ ਜਨਰਲ ਸੈਕਟਰੀ ਸੰਦੀਪ ਪਾਠਕ ਦੇ ਵੱਲੋਂ ਇਹਨਾਂ ਪਰਿਵਾਰਾਂ ਨੂੰ, ਮੈਂਬਰਾਂ ਨੂੰ, ਅਹੁਦੇਦਾਰਾਂ ਨੂੰ ਇਹਨਾਂ ਦੀਆਂ ਮੁਸ਼ਕਿਲਾਂ ਹੱਲ ਕਰਵਾਉਣ ਦਾ ਭਰੋਸਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸ਼੍ਰੀ ਮਹਿੰਦਰ ਭਗਤ ਜੀ ਦਾ ਸਾਥ ਦੇਣ ਦੇ ਲਈ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪੰਜਾਬ ਦੇ ਸਾਰੇ ਅਹੁਦੇਦਾਰਾਂ ਅਤੇ ਮੈਂਬਰ ਸਾਹਿਬਾਨਾਂ ਦੇ ਵੱਲੋਂ ਐਲਾਨ ਕਰ ਦਿੱਤਾ ਤੇ ਨਾਲ ਹੀ ਕਹਿ ਦਿੱਤਾ ਕਿ ਅਸੀਂ ਵੱਡੇ ਮਾਰਜਨ ਦੇ ਨਾਲ ਸ਼੍ਰੀ ਮਹਿੰਦਰ ਭਗਤ ਨੂੰ ਜਿੱਤ ਦਿਵਾਵਾਂਗੇ, ਜਿੱਤ ਹਾਸਲ ਕਰਵਾਵਾਂਗੇ, ਅਸੀਂ ਅੱਡੀ ਚੋਟੀ ਦਾ ਜ਼ੋਰ ਲਗਾ ਦੇਵਾਂਗੇ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੀ ਰਹਿਨੁਮਾਈ ਦੇ ਹੇਠ ਜਿਹੜੇ ਇਹ ਮੈਂਬਰ ਤੇ ਅਹੁਦੇਦਾਰ ਸਹਿਬਾਨ ਸਾਰੇ ਜਿਹੜੇ ਨੇ ਅੱਜ ਆਪਣੀਆਂ ਮੁਸ਼ਕਿਲਾਂ ਲੈ ਕੇ ਪਹੁੰਚੇ ਸੀ। ਇਹਨਾਂ ਦੀਆਂ ਮੁਸ਼ਕਿਲਾਂ ਕੀ ਨੇ? ਦੱਸਦੇ ਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਛੋਟੇ ਪੁਲਿਸ ਮੁਲਾਜ਼ਮਾਂ ਨੂੰ ਮਜਬੂਰੀ ਦੇ ਵਿੱਚ ਹੋਈ ਥੋੜੀ ਦੇਰੀ, ਗੈਰ ਹਾਜ਼ਰੀ ਕਾਰਨ ਰਾਜਨੀਤਿਕ ਲਾਭ ਲੈਣ ਦੇ ਲਈ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ, ਜਦੋਂ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਨਾ ਕੋਈ ਕੇਸ ਦਰਜ ਹੈ, ਨਾ ਹੀ ਇਹ ਕੋਈ ਗੈਂਗਸਟਰ ਨੇ ਤੇ ਨਾ ਹੀ ਇਹ ਕੋਈ ਚਿੱਟੇ ਦੇ ਵਪਾਰੀ ਨੇ। ਫਿਰ ਵੀ ਇਹਨਾਂ ਪੁਲਿਸ ਮੁਲਾਜ਼ਮਾਂ ਦੇ ਡਿਸਮਿਸ ਹੋਣ ਦੇ ਕਾਰਨ ਕਰਕੇ ਇਹਨਾਂ ਦੇ ਬੱਚਿਆਂ ਦੀ ਪੜ੍ਹਾਈ ਰੁਕ ਗਈ ਹੈ, ਇਹਨਾਂ ਦੇ ਪਰਿਵਾਰਾਂ ਦਾ ਗੁਜ਼ਾਰਾ ਮੁਸ਼ਕਿਲ ਨਾਲ ਹੋਣ ਲੱਗ ਪਿਆ। ਤੇ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਦਾ ਇੱਕ ਬਹੁਤ ਵੱਡਾ ਵਫਦ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੀ ਰਹਿਨੁਮਾਈ ਦੇ ਹੇਠ ਜਲੰਧਰ ਦੀ ਹਵੇਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਡਾਕਟਰ ਸੰਦੀਪ ਪਾਠਕ ਜੀ ਨੂੰ ਮਿਲ ਕੇ ਇਹਨਾਂ ਦੀਆਂ ਮੁਸ਼ਕਲਾਤਾਂ ਬਾਰੇ ਜਾਣੂ ਕਰਵਾਇਆ ਤੇ ਇਹਨਾਂ ਨੂੰ ਭਰੋਸਾ ਵੀ ਮਿਲਿਆ। ਇਸ ਮੌਕੇ ਹੋਰ ਵੀ ਉੱਥੇ ਆਮ ਆਦਮੀ ਪਾਰਟੀ ਦੇ ਮੰਤਰੀ, ਵੱਡੇ ਅਹੁਦੇਦਾਰ ਮੌਜੂਦ ਰਹੇ। ਤਾਂ ਇਸ ਮੌਕੇ ਕੀ ਕੁਝ ਕਿਹਾ ਆਮ ਆਦਮੀ ਪਾਰਟੀ ਦੇ ਹਲਕਾ ਸਨੌਰ ਤੋਂ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਦੇ ਵੱਲੋਂ ਤੇ ਉੱਥੇ ਸੰਦੀਪ ਪਾਠਕ ਜੀ ਪਹੁੰਚੇ, ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਤੇ ਸਾਬਕਾ ਡੀਐਸਪੀ ਐਡਵੋਕੇਟ ਰਜਿੰਦਰਪਾਲ ਆਨੰਦ ਦੇ ਵੱਲੋਂ ਇਹ ਸਾਰੇ ਵਫਦ ਨੂੰ ਇਹਨਾਂ ਦੇ ਨਾਲ ਮਿਲਵਾਇਆ ਗਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮਿਲਵਾਇਆ ਗਿਆ। ਤੇ ਇਸ ਮੌਕੇ ਸਾਰਿਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਜ਼ੁਬਾਨੀ ਸੁਣਾਉਂਦੇ ਹਾਂ।
ਇਹਨਾਂ ਨੂੰ ਮਿਲਾਤਾ ਸੀਐਮ ਸਾਹਿਬ ਨੂੰ, ਸੰਦੀਪ ਪਾਠਕ ਜੀ ਨੂੰ।
ਦੌੜ ਕੇ ਆਓ, ਉਹ ਦੌੜ ਕੇ ਆਓ।
ਜਿੰਨਾ ਵੀ ਆਪਣਾ ਸਰਕਲ ਆ, ਹੁਣ ਕਾਪੀ ਤੁਹਾਨੂੰ ਦੱਸ ਦਿੰਦੇ।
ਅੱਛਾ, ਮੇਰੀ ਗੱਲ ਸੁਣੋ ਹੁਣ ਤਾਂ ਧਿਆਨ ਨਾਲ। ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪੰਜਾਬ ਦੇ ਦੂਰ ਦੁਰਾਡੇ ਕੋਨੇ-ਕੋਨੇ ਤੋਂ ਸਾਰੇ ਅੱਜ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਦੇ ਮੈਂਬਰ ਤੇ ਅਹੁਦੇਦਾਰ ਇੱਥੇ ਆਏ ਹੋ ਔਰ ਬਾਰਿਸ਼ ਦਾ ਵੀ ਮੌਸਮ ਹੈ, ਗਰਮੀ ਬੜੀ ਹੈ। ਜਿਨ੍ਹਾਂ ਨੂੰ ਮੈਂ ਮਿਲਾਉਣ ਜਾ ਰਿਹਾ, ਤੁਸੀਂ ਬਹੁਤੇ ਨਹੀਂ ਜਾਣਦੇ ਹੋਵੋਗੇ, ਥੋੜ੍ਹੇ ਜਾਣਦੇ। ਇਹ ਮੇਰੇ ਭਰਾ ਨੇ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਜੀ, ਸਾਡੇ ਐਮਐਲਏ, ਠੀਕ ਹੈ। ਇਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਆਪਾਂ ਇਕੱਠੇ ਹੋਏ ਆ। ਇਹਨਾਂ ਨੇ ਮੈਨੂੰ ਮੁੱਖ ਮੰਤਰੀ ਜੀ ਦੇ ਨਾਲ ਵੀ ਮਿਲਾਤਾ ਹੈਗਾ ਔਰ ਜਿਹੜੇ ਆਪਣੇ ਜਨਰਲ ਸੈਕਟਰੀ ਨੇ ਆਲ ਇੰਡੀਆ ਦੇ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਨੇ ਵੀ ਮਿਲਾਤਾ ਹੈਗਾ। ਉਹਨਾਂ ਨੇ ਆਪਾਂ ਨੂੰ ਕੰਮ ਦੀ ਯੈਸ ਕਰਤੀ ਹੈ, ਇਲੈਕਸ਼ਨ ਤੋਂ ਬਾਅਦ ਆਪਣਾ ਕੰਮ ਹੋ ਜਾਊਗਾ। ਮਾਰ ਦਿਓ ਤਾੜੀਆਂ ਹੁਣ। ਔਰ ਇਹ ਸਾਰਾ all credit goes to Sardar Harmeet Singh Pathan Majra.
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ
ਧੰਨਵਾਦ। 23 ਦੇ 23 ਜ਼ਿਲ੍ਹਿਆਂ ਚੋਂ ਆਏ ਹੋਏ ਨੇ ਜੀ ਸਾਰੇ।
ਅਰੇ ਬਾਹਰ ਅੱਧੇ ਆ ਜੀ। ਬਹੁਤ ਹੈ ਜੀ, ਬਾਹਰ ਪਤਾ ਲੱਗਾ।
ਹੁਣ ਆਪਣੀ ਆਪਣੀ
ਉਹ ਆ ਸਾਡੇ ਡੀਐਸਪੀ ਸਾਹਿਬ ਨੂੰ ਮੈਂ ਕਿਹਾ ਵੀ ਸੀ, ਉਹਨਾਂ ਨੇ ਰੋਕ ਤੇ ਉਹ ਡਰ ਜਾਂਦੇ ਨੇ ਨਾ।
ਉਹ ਅਸਲ ਨਾਲ ਇੱਥੇ ਰਸ਼ ਜ਼ਿਆਦਾ ਸੀ, ਇਹਦੇ ਕਰਕੇ ਰੋਕਿਆ ਗਿਆ।
ਰਸ਼
ਜਿਸ ਤਰ੍ਹਾਂ ਇੱਕ, ਦੋ ਦੋ, ਚਾਰ ਚਾਰ ਰਹੇ ਤੇ ਹੈ ਸੀ, ਅੰਦਰ ਸੀਟਿੰਗ ਘੱਟ ਸੀ, ਬੰਦੇ ਜ਼ਿਆਦੇ ਹੋ ਗਏ, ਇਸ ਕਰਕੇ ਤੁਹਾਡੇ ਤੋਂ ਮਾਫੀ ਮੰਗਦੇ, ਬਾਹਰ ਤੁਹਾਨੂੰ ਰੋਕਣਾ ਪਿਆ।
ਠੀਕ ਹੈ ਸਰ। ਅੱਛਾ, ਹੁਣ ਮੇਰੀ ਇੱਕ ਬੇਨਤੀ ਸੁਣੋ ਸਾਰੇ ਧਿਆਨ ਨਾਲ।
ਹਾਂਜੀ।
ਇਲੈਕਸ਼ਨ ਦੇ ਵਿੱਚ ਸਿਰਫ 2 ਦਿਨ ਰਹਿ ਗਏ ਨੇ, 10 ਤਰੀਕ ਨੂੰ ਇਲੈਕਸ਼ਨ ਹੈ। ਜਿੰਨੇ ਤੁਹਾਡੇ ਇੱਥੇ ਯਾਰ ਦੋਸਤ ਨੇ, ਜਿੰਨੇ ਤੁਹਾਡੇ ਇੱਥੇ ਰਿਸ਼ਤੇਦਾਰ ਨੇ, ਚਾਹੇ ਉਹਨਾਂ ਦੇ ਗੋਡੇ ਫੜਨੇ ਪੈਣ, ਚਾਹੇ ਮੋਢੇ ਫੜਨੇ ਪੈਣ, ਇਹ ਕੈਂਡੀਡੇਟ ਬਹੁਤ ਵੱਡੀ ਵੱਡੀ ਜਿੱਤ ਤੇ ਆਪਣਾ ਭਗਤ ਸਾਹਿਬ ਜਿੱਤਣੇ ਚਾਹੀਦੇ ਨੇ। ਵੱਡਾ ਹਵਨ ਹੋ ਰਿਹਾ, ਸਾਰਿਆਂ ਨੇ ਤੁਸੀਂ ਆਹੂਤੀਆਂ ਪਾਣੀਆਂ ਨੇ ਵਿੱਚ, ਹਨਾ? ਤੁਹਾਡੇ ਆਇਆਂ ਦਾ ਇੱਥੇ ਤਾਂ ਹੀ ਫਾਇਦਾ ਹੈ। ਜੇ ਭਗਤ ਜੀ ਬਹੁਤ ਵੱਡੀ ਜਿੱਤ ਨਾਲ ਜਿੱਤਣਗੇ ਤਾਂ ਇਹ ਮੰਨਿਆ ਜਾਊਗਾ ਵੀ ਤੁਹਾਡਾ ਬਹੁਤ ਵੱਡਾ ਹਿੱਸਾ ਉਹਦੇ ਵਿੱਚ ਹੈਗਾ। ਫਿਰ ਅਸੀਂ ਸਾਰੀਆਂ ਚੀਜ਼ਾਂ ਜਿਹੜੇ ਤੁਹਾਡੇ ਕੰਮ ਪੈਂਡਿੰਗ ਪਏ ਨੇ, ਉਹ ਕਲੇਮ ਕਰਨ ਜੋਗੇ ਹੋ ਜਾਵਾਂਗੇ ਵੀ ਅਸੀਂ ਆਏ ਸੀ ਜੀ, ਅਸੀਂ ਵੀ ਮਿਹਨਤ ਕੀਤੀ ਹੈ। ਤੇ ਕੈਂਡੀਡੇਟ, ਇਹ ਹੁਣ ਸਾਰਿਆਂ ਦੀ ਪੱਗ ਦਾ ਸਵਾਲ ਹੈ। ਕੈਂਡੀਡੇਟ ਆਪਣਾ ਜਿੱਤਿਆ ਪਿਆ, ਪਰ ਮੈਂ ਚਾਹੁੰਦਾ ਵੀ ਉਹ ਵੱਖਰੇ ਬਹੁਤ ਵੱਡੇ ਮਾਰਜਨ ਨਾਲ ਜਿੱਤਣ। ਸਮਝ ਗਏ ਤੁਸੀਂ ਗੱਲ? ਹਾਂ, ਇਹ 'ਚ ਕੋਈ ਨੰਬਰ ਬਣਾਉਣ ਦੀ ਗੱਲ ਨਹੀਂ ਵੀ ਅਸੀਂ ਇਕੱਠੇ ਹੋ ਕੇ ਗਲੀਆਂ ਮੁਹੱਲਿਆਂ 'ਚ ਜਾਣਾ ਹੈ। ਆਪਣੇ ਆਪਣੇ ਟੈਲੀਫੋਨ ਘੁਮਾਓ, ਜਿਹਦੇ ਕੋਲ ਜਾਣਾ ਪੈਂਦਾ ਜਾਓ। ਅੱਜ ਤੁਸੀਂ ਇੱਥੇ ਆਏ ਹੋਏ ਹੋ, ਹੁਣ ਉਸ ਇਲਾਕੇ ਦੇ ਵਿੱਚ ਘੁਸਪੈਠ ਕਰ ਜਾਓ। ਸਮਝੇ ਮੇਰੀ ਗੱਲ? ਜਿਵੇਂ ਪੁਲਿਸ ਕਰ ਦਿੰਦੀ ਹੈ।
ਅਲੱਗ-ਅਲੱਗ ਵਾਰਡ ਆ, ਜਿਵੇਂ 40 ਨੰਬਰ ਦਾ ਇੰਚਾਰਜ ਮੈਂ ਆ, 41 ਦਾ ਚੇਤਨ ਆ। ਜਿਹੜੀ ਵਾਰਡ 'ਚ ਆਪਾਂ ਨੂੰ ਇਲੈਕਸ਼ਨ ਆ, ਜਿਹੜੇ ਹਲਕੇ ਦੇ ਵਿੱਚ, ਉਹ ਤੁਸੀਂ ਭਾਜੀ ਨਾਲ ਗੱਲ ਕਰ ਲਿਓ, ਇਹ ਮੇਰੇ ਨਾਲ ਗੱਲ ਕਰ ਲੈਣਗੇ। ਅਸੀਂ ਉਸ ਇੰਚਾਰਜ ਨੂੰ ਤੁਹਾਨੂੰ, ਚਾਹੇ ਐਮਐਲਏ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਉਹਦੇ ਨਾਲ ਤੁਹਾਡੇ ਉਸ ਰਿਸ਼ਤੇਦਾਰ ਦਾ ਸੰਪਰਕ ਕਰਾ ਦਾਂਗੇ। 40 ਨੰਬਰ ਦੇ ਵਾਰਡ ਤੋਂ ਕੋਈ ਤੁਹਾਡੇ ਰਿਸ਼ਤੇਦਾਰ ਸੱਜਣ ਮਿੱਤਰ ਆ, ਉਹ ਤੁਸੀਂ ਮੇਰੇ ਨਾਲ ਸੰਪਰਕ ਕਰਾ ਲਓ। ਉਹਨਾਂ ਨੂੰ ਕਹੋ ਵੀ 2027 ਤੱਕ ਜਿਹੜੇ ਵੀ ਕੰਮ ਕਰੋ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਅਸੀਂ ਕਰਾ ਕੇ ਦਿਆ ਕਰਾਂਗੇ। ਐਮਐਲਏ ਕੋਲ ਤੁਹਾਨੂੰ ਜਾਣ ਦੀ ਲੋੜ ਨਹੀਂ, ਅਸੀਂ ਜਾਣੀ, ਸਾਡਾ ਕੰਮ ਜਾਣੇ। ਅਸੀਂ ਤੁਹਾਨੂੰ ਕਿਤੋਂ ਕਰਾ ਕੇ ਦਿਆ ਕਰੀਏ, 27 ਤੱਕ ਜਿੰਨੇ ਵੀ ਕੰਮ ਹੈ ਤੁਹਾਡੇ ਅਸੀਂ ਕਰਾ ਕੇ ਦਿਆ ਕਰਾਂਗੇ। ਇੱਥੋਂ ਦੇ ਇੱਥੋਂ ਵਾਲੇ ਰਿਸ਼ਤੇਦਾਰਾਂ ਨੂੰ ਕਹਿਣਾ।
ਇਸ ਕਰਕੇ ਮੇਰੇ ਭਰਾ ਹੁਣ ਆਏ ਹੋ, ਸਾਰਿਆਂ ਨੂੰ ਹਰ ਇੱਕ ਵਾਰਡ ਦੇ ਵਿੱਚ ਬੰਦਿਆਂ ਨੂੰ ਮਿਲਾ ਕੇ ਜਾਓ, ਜਿੱਥੇ ਜਿੱਥੇ ਤੁਹਾਡੀਆਂ ਸਾਂਝਾਂ ਆ, ਰਿਸ਼ਤੇਦਾਰੀਆਂ, ਤਾਂ ਕਿ ਆਪਾਂ ਮਾਨ ਸਾਹਿਬ ਨੂੰ ਕਹਿ ਸਕੀਏ ਵੀ ਸਾਡੀ ਟੀਮ ਨੇ ਇਸ ਨੇ ਕੰਮ ਕੀਤਾ, ਇਹਨਾਂ ਦਾ ਬਣਦਾ ਜਿਹੜਾ ਮਾਣ ਹੈ ਉਹ ਉਹਨਾਂ ਨੂੰ ਦਿੱਤਾ ਜਾਵੇ।
ਠੀਕ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਸਰਦਾਰ ਹਮੀਰ ਸਿੰਘ ਟਾਹਣਮਾਜਰਾ ਜਿੰਦਾਬਾਦ। Punjab Police Family Welfare Association ਜਿੰਦਾਬਾਦ।
ਬਸ ਇਹਨਾਂ ਨੂੰ ਉੱਥੇ ਆਪੋ ਆਪਣੇ ਤੁਹਾਨੂੰ ਦੱਸਿਆ ਵੀ ਹਲਕੇ ਦੇ ਵਿੱਚ ਜਿੱਥੇ ਹਾਂਜੀ, ਹਾਂਜੀ, ਉਹ ਕਰ ਦਿੰਦੇ ਹੈਗਾ, ਉਹਨਾਂ ਦੇ ਵਿੱਚ ਅੱਜ ਕਰ ਲੈਣ ਫੋਨ ਤੇ ਮਿਲਾ ਕੇ ਜਾਣ।
ਅੱਜ ਨਾ 40 ਤੇ 41 ਵਾਰਡ ਦੇ ਵਿੱਚ ਛਾ ਜਾਓ, ਉੱਥੇ ਬੰਦੇ ਆਪਾਂ ਨੂੰ ਆਪ ਪਾਰਟੀ ਵਾਲੇ ਮਿਲ ਜਾਣੇ ਨੇ, ਉਹਨਾਂ ਕੋਲ ਵੋਟਰ ਸੂਚੀਆਂ ਹੈਗੀਆਂ ਨੇ।
ਨਹੀਂ, ਹੋਰ ਵੀ ਕਿਤੇ ਇੱਥੇ ਜਿੱਥੇ ਇਲੈਕਸ਼ਨ ਹੁੰਦਾ, ਕਿਸੇ ਵਾਰਡ 'ਚ ਵੀ ਆ, ਜਿੱਥੇ ਵੀ ਤੁਹਾਡੀ ਰਿਸ਼ਤੇਦਾਰੀ ਸੱਜਣ ਦਾ ਹੀ ਹੈ।
ਠੀਕ ਹੈ ਨਾ? ਇਹ ਜ਼ਰੂਰੀ ਨਹੀਂ ਇਕੱਲਾ 40 ਤੇ 41, ਜਿੰਨੀ ਕੰਸਟੀਚੁਐਂਸੀ ਹੈਗੀ ਹੈ ਵਿਧਾਨ ਸਭਾ ਦੀ ਇਹ।
ਉਹਦਾ ਇੰਚਾਰਜ ਮੈਂ ਆ, ਮੈਨੂੰ ਇਹ ਵੀ ਉੱਥੇ ਵੀ ਜਿੰਨਾ ਲੱਭ ਸਕੇ ਲੱਭ ਦੋ।
ਹਾਂ, ਦੂਸਰੀ
40 ਦੇ ਤੇ ਸਾਰੇ ਆਲਮੋਸਟ ਜਿਹੜਾ ਹਲਕਾ ਉਹ ਸਾਰਾ ਆਪਾਂ ਤੇ ਮਾਨ ਸਾਹਿਬ ਦਾ ਝੰਡਾ ਉੱਚਾ ਕਰਨਾ, ਕੇਜਰੀਵਾਲ ਸਾਹਿਬ ਦਾ ਕਰਨਾ, ਸੰਦੀਪ ਪਾਠਕ ਜੀ ਦਾ ਕਰਨਾ, ਵੀ ਆਪਾਂ ਨੂੰ ਜਿਤਾਈਏ ਤਾਂ ਕਿ ਆਪਾਂ ਆਪਣੇ ਜਿਹੜੇ ਮੁੱਦੇ ਆ ਉਹ ਹੱਲ ਕਰਾ ਸਕੀਏ।
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਦੋ ਵਾਰੀ ਕਹਿਣਾ, ਦੋ ਵਾਰੀ ਕਹਿਣਾ ਤੁਸੀਂ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਪੁਲਿਸ ਕੰਮ ਨਾ ਹੁਣ ਥੋੜਾ ਜਿਹਾ ਢਿੱਲਾ ਪੈ ਗਿਆ। ਮੇਰੀ ਆਵਾਜ਼ ਤੁਹਾਡੇ ਨਾਲੋਂ ਜ਼ਿਆਦਾ ਉੱਚੀ ਹੈ। ਮਾਨ ਸਾਹਿਬ ਜਿੱਧਰ ਨੂੰ ਗਏ ਨੇ ਉੱਤੇ ਮਗਰ ਆਵਾਜ਼ ਥੋੜੀ ਜਾਣੀ ਚਾਹੀਦੀ ਆ। ਮੈਂ ਕਹਿਣਾ ਜਿੰਦਾਬਾਦ, ਤੁਸੀਂ ਦੋ ਵਾਰੀ ਜਿੰਦਾਬਾਦ ਕਹਿਣਾ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, Punjab Police Family Welfare Association ਜਿੰਦਾਬਾਦ। ਗੱਲ ਤੁਸੀਂ ਸਮਝ ਗਏ। ਹੁਣ ਪੰਜਾਬੀ ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab Police Family Welfare Association ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆ ਸਾਡੇ ਹੋਣ ਵਾਲੇ ਐਮਐਲਏ ਮਿਨਿਸਟਰ ਭਗਤ ਜੀ ਆ ਗਏ ਨੇ ਜੀ। ਬਹੁਤ ਬਹੁਤ ਧੰਨਵਾਦ ਸਰ। ਆਓ ਜੀ, ਆ ਸਾਰੀ ਸੈਨਾ ਤੁਹਾਡੀ ਖਿਦਮਤ ਲਈ ਆਈ ਹੈ ਜੀ। ਆਓ।
ਸਾਰੇ ਬਹੁਤ ਵਧੀਆ।
ਇਹ ਸਾਰਾ ਪੰਜਾਬ ਅਸੀਂ ਇਕੱਠਾ ਕੀਤਾ ਜੀ। ਮੈਂ Punjab Police Family Welfare Association ਦਾ ਸੂਬਾ ਪ੍ਰਧਾਨ ਹੈ ਸਰ। ਇਹ ਸਾਰੇ ਪੰਜਾਬ ਚੋਂ 23 ਜ਼ਿਲ੍ਹਿਆਂ ਚੋਂ ਮੁੰਡੇ ਆਏ ਨੇ ਸਾਡੇ ਪੁਲਿਸ ਵਾਲੇ ਤੁਹਾਡੀ ਮਦਦ ਕਰਨ ਸਰ।
ਬਹੁਤ ਮਿਹਰਬਾਨੀ ਸਰ, ਬਹੁਤ ਮਿਹਰਬਾਨੀ।
ਬੋਲੇ ਸੋ ਨਿਹਾਲ। ਆਪ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Punjab Police Family Welfare Association ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ।